ਦੋਸਤੋ, ਪੰਜਾਬ 10ਵੀਂ ਪਾਸ ਭਰਤੀ 2024 ਲਈ ਅੱਜ ਇੱਕ ਹੋਰ ਫਰੈਸ਼ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਦੋਸਤੋ, ਏਜ ਲਿਮਿਟ ਕੀ ਹੋਵੇਗੀ, ਕੁਆਲੀਫਿਕੇਸ਼ਨ ਕੀ ਹੋਵੇਗੀ, ਸੈਲਰੀ ਕੀ ਦਿੱਤੀ ਜਾਵੇ, ਕਿਵੇਂ ਤੁਸੀਂ ਅਪਲਾਈ ਕਰਨਾ, ਸਾਰੀ ਜਾਣਕਾਰੀ ਡਿਟੇਲ ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਛੱਡ ਦਿਓ ਜੀ। ਦੋਸਤੋ, ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਨਵੀਂ ਭਰਤੀ ਆਵੇ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਪੋਸਟਾਂ ਨੇ ਜੀ ਓਟੀ ਸੇਵਾਦਾਰ, ਕਲਰਕ ਅਤੇ ਹੋਰ ਵੀ ਵੱਖ-ਵੱਖ ਪੋਸਟਾਂ ਲਈ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਜੀ। ਬਿਲਕੁਲ ਸਿੱਧੀ ਭਰਤੀ ਹੈ ਜੀ, ਇੰਟਰਵਿਊ ਦੇ ਬੇਸ ਤੇ ਤੁਹਾਡਾ ਸਿਲੈਕਸ਼ਨ ਕੀਤਾ ਜਾਵੇਗਾ। ਇਹਨਾਂ ਪੋਸਟਾਂ ਲਈ 23,800 ਪਲੱਸ ਤੁਹਾਨੂੰ ਸੈਲਰੀ ਦਿੱਤੀ ਜਾਵੇਗੀ। ਯੋਗਤਾ ਰੱਖੀ ਗਈ ਹੈ 10ਵੀਂ, 12ਵੀਂ, ਡਿਗਰੀ, ਡਿਪਲੋਮਾ ਤੁਸੀਂ ਕੰਪਲੀਟ ਕੀਤਾ ਤਾਂ ਤੁਸੀਂ ਇਹਨਾਂ ਸਾਰੀਆਂ ਪੋਸਟਾਂ ਲਈ ਅਪਲਾਈ ਕਰ ਸਕੋਗੇ। ਪੰਜਾਬ ਦੇ ਮੁੰਡੇ ਅਤੇ ਕੁੜੀਆਂ ਲਈ ਬਹੁਤ ਹੀ ਵਧੀਆ ਮੌਕਾ ਆ ਚੁੱਕਾ ਜੀ। ਜੋ ਯੋਗ ਹੋਣਗੇ ਜੀ, ਅਪਲਾਈ ਜ਼ਰੂਰ ਕਰਿਓ ਜੀ। ਚਲੋ ਦੋਸਤੋ, ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। ਦੋਸਤੋ, ਜੋ ਪੋਸਟਾਂ ਅਨਾਉਂਸਮੈਂਟ ਕੀਤੀਆਂ ਗਈਆਂ ਨੇ ਜੀ, ਕੁਝ ਇਸ ਪ੍ਰਕਾਰ ਨੇ ਜੀ। ਸੀਰੀਅਲ ਨੰਬਰ 1 ਜੀ, ਪੋਸਟ ਹੈ ਜੀ ਅਸਿਸਟੈਂਟ HRD ਦੀ ਪੋਸਟ ਹੈ ਜੀ। ਕੁਆਲੀਫਿਕੇਸ਼ਨ ਰੱਖੀ ਗਈ ਹੈ ਜੀ ਗ੍ਰੈਜੂਏਟ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ, ਕੰਪਿਊਟਰ ਕੋਰਸ ਤੁਸੀਂ ਕੰਪਲੀਟ ਕੀਤਾ 3 ਮਹੀਨੇ ਦਾ ਅਤੇ ਸੰਬੰਧਿਤ ਫੀਲਡ ਦਾ ਤੁਹਾਡੇ ਕੋਲ 2 ਸਾਲ ਦਾ ਐਕਸਪੀਰੀਅੰਸ ਹੈ। ਉਮਰ ਹੱਦ ਜੀ 35 ਸਾਲ ਦੇ ਵਿਚਕਾਰ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਹੈ ਜੀ 1। ਇਸ ਪੋਸਟ ਲਈ 23,800 ਤੋਂ ਲੈ ਕੇ 25,000 ਪ੍ਰਤੀ ਮਹੀਨਾ ਸੈਲਰੀ ਦਿੱਤੀ ਜਾਵੇਗੀ। ਇਸ ਪੋਸਟ ਲਈ 22/4/2024 ਨੂੰ ਤੁਹਾਡਾ ਇੰਟਰਵਿਊ ਲਿਆ ਜਾਵੇਗਾ। ਪੋਸਟ ਨੰਬਰ 2 ਜੀ, ਪੋਸਟ ਹੈ ਜੀ ਫੋਰਮੈਨ ਇਲੈਕਟ੍ਰੀਕਲ ਦੀ ਪੋਸਟ ਹੈ ਜੀ। ਵਿੱਦਿਅਕ ਯੋਗਤਾ ਰੱਖੀ ਗਈ ਹੈ 10ਵੀਂ ਤੁਸੀਂ ਪਾਸ ਕੀਤੀ, IT ਤੁਸੀਂ ਕੰਪਲੀਟ ਕੀਤੀ ਹੈ ਇਲੈਕਟ੍ਰੀਕਲ ਟ੍ਰੇਡ ਵਿੱਚ, 6 ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ ਜਾਂ ਫਿਰ IT ਤੁਸੀਂ ਕੰਪਲੀਟ ਕੀਤੀ, ਅਪ੍ਰੈਂਟਿਸ ਤੁਸੀਂ ਪਾਸ ਕੀਤੀ ਆ ਇਲੈਕਟ੍ਰੀਕਲ ਮੇਨਟੇਨੈਂਸ ਵਰਕ ਵਿੱਚ, ਉਮਰ ਹੱਦ ਜੀ 35 ਸਾਲ ਦੇ ਵਿਚਕਾਰ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਹੈ ਜੀ 1। ਇਸ ਪੋਸਟ ਲਈ 25,000 ਤੋਂ ਲੈ ਕੇ 30,000 ਪ੍ਰਤੀ ਮਹੀਨਾ ਸੈਲਰੀ ਦਿੱਤੀ ਜਾਵੇਗੀ। ਇਸ ਪੋਸਟ ਲਈ 22/4/2024 ਨੂੰ ਤੁਹਾਡਾ ਇੰਟਰਵਿਊ ਲਿਆ ਜਾਵੇਗਾ। ਦੋਸਤੋ, ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਹਰ ਇੱਕ ਨਵੀਂ ਭਰਤੀ ਜਾਣਕਾਰੀ ਸਭ ਤੋਂ ਪਹਿਲਾਂ ਪਾਉਣ ਲਈ। ਦੋਸਤੋ, ਤੁਸੀਂ ਮੇਰਾ WhatsApp group ਅਤੇ Facebook page follow ਕਰ ਸਕਦੇ ਹੋ ਜੀ, ਜਿਹਦਾ ਲਿੰਕ ਮੈਂਨੇ ਡਿਸਕ੍ਰਿਪਸ਼ਨ ਬਾਕਸ ਦੇਤਾ ਜੀ। ਮੈਂ ਸਾਰੀ ਜਾਣਕਾਰੀ ਉੱਥੇ ਵੀ ਸ਼ੇਅਰ ਕਰਦਾ ਜੀ। ਪੋਸਟ ਨੰਬਰ 3 ਜੀ, ਪੋਸਟ ਹੈ ਜੀ ਰੇਡੀਏਸ਼ਨ ਟੈਕਨੋਲੋਜਿਸਟ ਦੀ ਪੋਸਟ ਹੈ ਜੀ। ਕੁਆਲੀਫਿਕੇਸ਼ਨ ਹੈ BSc ਤੁਸੀਂ ਕੰਪਲੀਟ ਕੀਤੀ ਹੈ ਫਿਜ਼ਿਕਸ ਵਿੱਚ 55% ਨੰਬਰਾਂ ਨਾਲ, ਪੋਸਟ ਗ੍ਰੈਜੂਏਟ ਡਿਪਲੋਮਾ ਤੁਸੀਂ ਕੰਪਲੀਟ ਕੀਤਾ ਹੈ ਰੇਡੀਓ ਥੈਰੇਪੀ ਟੈਕਨੋਲੋਜੀ ਵਿੱਚ ਜਾਂ ਫਿਰ BSc radiotherapy technology ਵਿੱਚ ਤੁਸੀਂ ਕੰਪਲੀਟ ਕੀਤੀ ਹੈ, 1 ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ, ਉਮਰ ਹੱਦ ਜੀ 35 ਸਾਲ ਦੇ ਵਿਚਕਾਰ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਟੋਟਲ ਪੋਸਟਾਂ ਨੇ ਜੀ 4। ਇਹਨਾਂ ਪੋਸਟਾਂ ਲਈ 30,000 ਤੋਂ ਲੈ ਕੇ 40,000 ਪ੍ਰਤੀ ਮਹੀਨਾ ਸੈਲਰੀ ਦਿੱਤੀ ਜਾਵੇਗੀ। ਇੰਟਰਵਿਊ ਹੋਵੇਗਾ ਜੀ 23/4/2024 ਨੂੰ। ਦੋਸਤੋ, ਪੋਸਟ ਨੰਬਰ 4 ਜੀ, ਪੋਸਟ ਹੈ ਜੀ ਟੈਕਨੀਸ਼ੀਅਨ ਰੇਡੀਓ ਡਾਇਗਨੋਸਿਸ ਦੀ ਪੋਸਟ ਹੈ ਜੀ। ਕੁਆਲੀਫਿਕੇਸ਼ਨ ਹੈ BSc ਰੇਡੀਓਲੋਜੀਕਲ ਇਮੇਜਿੰਗ ਟੈਕਨੋਲੋਜੀ ਵਿੱਚ ਤੁਸੀਂ ਕੰਪਲੀਟ ਕੀਤੀ ਆ ਜਾਂ ਫਿਰ BSc ਤੁਸੀਂ ਕੰਪਲੀਟ ਕੀਤੀ ਆ, ਸਬਜੈਕਟ ਹੈ ਜੀ ਬੀ ਫਾਰਮੇਸੀ ਵਿੱਚ ਤੁਸੀਂ ਕੰਪਲੀਟ ਕੀਤੀ ਆ, 2 ਸਾਲ ਦਾ ਤੁਹਾਡੇ ਕੋਲ ਮੈਡੀਕਲ ਇਮੇਜਿੰਗ ਟੈਕਨੋਲੋਜੀ ਦਾ ਐਕਸਪੀਰੀਅੰਸ ਹੈ। ਉਮਰ ਹੱਦ 30 ਸਾਲ ਦੇ ਵਿਚਕਾਰ ਤਾਂ ਤੁਸੀਂ ਅਪਲਾਈ ਕਰ ਸਕੋਗੇ। ਟੋਟਲ ਪੋਸਟਾਂ ਨੇ 2, 27,000 ਤੋਂ ਲੈ ਕੇ 30,000 ਪ੍ਰਤੀ ਮਹੀਨਾ ਸੈਲਰੀ ਦਿੱਤੀ ਜਾਵੇਗੀ। ਇਹਨਾਂ ਪੋਸਟਾਂ ਲਈ 23/4/2024 ਨੂੰ ਤੁਹਾਡਾ ਇੰਟਰਵਿਊ ਲਿਆ ਜਾਵੇਗਾ। ਪੋਸਟ ਨੰਬਰ 5 ਜੀ, ਪੋਸਟ ਹੈ ਜੀ ਕਲਰਕ ਦੀ। ਵਿੱਦਿਅਕ ਯੋਗਤਾ ਰੱਖੀ ਗਈ ਹੈ ਜੀ, ਗ੍ਰੈਜੂਏਟ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ, ਗੁੱਡ ਟਾਈਪਿੰਗ ਸਪੀਡ ਹੈ, ਕੰਪਿਊਟਰ ਤੁਹਾਨੂੰ ਚੰਗੀ ਨੌਲੇਜ ਹੈ, ਇੱਕ ਸਾਲ ਤੁਹਾਡੇ ਕੋਲ ਐਕਸਪੀਰੀਅੰਸ ਹੈ। ਉਮਰ ਹੱਦ 27 ਸਾਲ ਦੇ ਵਿਚਕਾਰ ਤਾਂ ਤੁਸੀਂ ਅਪਲਾਈ ਕਰ ਸਕੋਗੇ। ਪੋਸਟ ਹੈ ਜੀ 1, 21,700 ਤੋਂ ਲੈ ਕੇ 23,000 ਪ੍ਰਤੀ ਮਹੀਨਾ ਸੈਲਰੀ ਦਿੱਤੀ ਜਾਵੇਗੀ। ਇਸ ਪੋਸਟ ਲਈ 23/4/2024 ਨੂੰ ਤੁਹਾਡਾ ਇੰਟਰਵਿਊ ਲਿਆ ਜਾਵੇਗਾ। ਪੋਸਟ ਨੰਬਰ 6 ਜੀ, OT attendant, OT ਸੇਵਾਦਾਰ ਦੀ ਪੋਸਟ ਹੈ ਜੀ। ਵਿੱਦਿਅਕ ਯੋਗਤਾ 10ਵੀਂ ਤੁਸੀਂ ਪਾਸ ਕੀਤੀ ਹੈ, ਇੱਕ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ ਆਪਰੇਸ਼ਨ ਥੀਏਟਰ ਦਾ। ਉਮਰ ਹੱਦ 30 ਸਾਲ ਦੇ ਵਿਚਕਾਰ ਤਾਂ ਤੁਸੀਂ ਅਪਲਾਈ ਕਰ ਸਕੋਗੇ। ਟੋਟਲ ਪੋਸਟ ਨੇ 6। ਪੇ ਸਕੇਲ ਹੈ ਜੀ 18,500 ਤੋਂ ਲੈ ਕੇ 20,000 ਪ੍ਰਤੀ ਮਹੀਨਾ ਸੈਲਰੀ ਦਿੱਤੀ ਜਾਵੇਗੀ। ਇੰਟਰਵਿਊ ਹੋਵੇਗਾ ਜੀ 24/4/2024 ਨੂੰ ਤੁਹਾਡਾ ਇੰਟਰਵਿਊ ਲਿਆ ਜਾਵੇਗਾ। ਅੱਜ ਦੀ ਭਰਤੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। Homi Bhabha Cancer Hospital and Research Centre, New Chandigarh ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਇਹਨਾਂ ਪੋਸਟਾਂ ਦੀ ਡਾਇਰੈਕਟ ਤੁਹਾਡਾ ਇੰਟਰਵਿਊ ਹੋਵੇਗਾ, ਨਾ ਤੁਹਾਡਾ ਕੋਈ ਪੇਪਰ ਹੈ, ਨਾ ਕੋਈ ਐਪਲੀਕੇਸ਼ਨ ਫੀਸ ਹੈ ਜੀ। ਰਿਪੋਰਟਿੰਗ ਟਾਈਮ ਹੈ ਜੀ 9:30 ਵਜੇ ਤੋਂ ਲੈ ਕੇ 11 ਵਜੇ ਦੇ ਵਿਚਕਾਰ ਤੁਹਾਡਾ ਇੰਟਰਵਿਊ ਹੋਵੇਗਾ। ਉਸ ਤੋਂ ਪਹਿਲਾਂ ਤੁਸੀਂ ਰਿਪੋਰਟ ਕਰ ਦੇਣੀ ਹੋਵੇਗੀ ਜੀ। ਐਡਰੈਸ ਨੋਟ ਕਰ ਲਓ ਜਿਸ ਐਡਰੈਸ ਤੇ ਤੁਸੀਂ ਇੰਟਰਵਿਊ ਲਈ ਪਹੁੰਚਣਾ ਜੀ। Homi Bhabha Cancer Hospital and Research Centre, New Chandigarh, Mid City, SS Nagar, Punjab ਦੇ ਐਡਰੈਸ ਤੇ ਤੁਸੀਂ ਪਹੁੰਚਣਾ ਹੋਵੇਗਾ ਜੀ। ਕੀ ਕੀ ਡਾਕੂਮੈਂਟਸ ਲੈ ਕੇ ਤੁਸੀਂ ਪਹੁੰਚਣਾ ਜੀ, ਨੋਟ ਕਰ ਲਓ ਜੀ। ਐਡਰੈਸ ਤੁਹਾਨੂੰ ਦੱਸ ਦਿੱਤਾ, ਇਸ ਐਡਰੈਸ ਤੇ ਤੁਸੀਂ ਪਹੁੰਚਣਾ ਹੋਵੇਗਾ। HRD department ਹੈ ਜੀ। ਤੁਸੀਂ ਜੋ ਜੋ ਡਾਕੂਮੈਂਟਸ ਲੈ ਕੇ ਜਾਣਾ ਜੀ: Update resume, passport size photographs, original photocopy, PAN card, Aadhaar card, education ਦੇ ਡਾਕੂਮੈਂਟਸ, ਐਕਸਪੀਰੀਅੰਸ ਡਾਕੂਮੈਂਟਸ, ਕਾਸਟ ਆਦਿ ਡਾਕੂਮੈਂਟਸ ਇੰਟਰਵਿਊ ਦੇ ਟਾਈਮ ਆਪਣੇ ਨਾਲ ਲੈ ਕੇ ਜਾਣਾ ਜ਼ਰੂਰੀ ਹੋਵੇਗਾ ਜੀ। ਦੋਸਤੋ, ਹੋਰ ਵਧੇਰੀ ਜਾਣਕਾਰੀ ਲਈ ਤੁਸੀਂ ਇਹਨਾਂ ਦੇ ਹੈਲਪਲਾਈਨ ਨੰਬਰ ਜਾਂ ਇਹਨਾਂ ਦੀ ਮੇਲ ਆਈਡੀ ਤੇ ਮੇਲ ਕਰਕੇ ਜਾਣਕਾਰੀ ਪ੍ਰਾਪਤ ਕਰ ਸਕੋਗੇ। ਦੋਸਤੋ, ਉਮੀਦ ਕਰਦਾ ਮੇਰੇ ਦੁਆਰਾ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਊ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।